ਇੱਕ ਕੇਸ ਆਇਆ ਸੀ ਰੇਖਾ ਭੈਣ ਜੀ, ਸਾਡੇ ਕੋਲ ਇੱਕ ਮਾਤਾ ਜੀ ਸੀਗੇ ਸ਼ਾਂਤੀ ਜੀ, ਉਹ ਕਿੰਨਰ ਸੀ। ਮੈਨੂੰ ਉਸ ਦਿਨ ਬੜਾ ਅਫਸੋਸ ਹੋਇਆ ਜਦੋਂ ਕਾਲ ਆਈ ਤੇ ਉਹਨਾਂ ਨੇ ਦੱਸਿਆ ਵੀ ਸਾਡੇ ਸ਼ਹਿਰ ਦੇ ਵਿੱਚ ਇੱਕ ਕਿੰਨਰ ਸੜਕ ਦੇ ਉੱਤੇ ਪਿਆ, ਕਈ ਮਹੀਨੇ ਹੋ ਗਏ, ਉਹ ਮੂੰਹ ਲੁਕੋ ਕੇ ਰਜਾਈ ਦੇ ਵਿੱਚ, ਗਰਮੀਆਂ ਦੇ ਵਿੱਚ ਵੀ ਉਹ ਮੂੰਹ ਢੱਕ ਕੇ ਸੌਂਦਾ ਤੇ ਸਿਰਫ ਜੇ ਕੋਈ ਉਹਨੂੰ ਕੁਝ ਖਾਣ ਨੂੰ ਦੇਣ ਜਾਂਦਾ, ਸਿਰਫ ਹੱਥ ਬਾਹਰ ਕੱਢ ਕੇ ਉਹ ਅੰਦਰ ਹੀ ਰਜਾਈ ਦੇ ਵਿੱਚ ਬੈਠ ਕੇ ਖਾਂਦਾ ਜੋ ਵੀ ਖਾਂਦਾ। ਪਹਿਲਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਸੀ। ਉਹ ਬੰਦਾ ਲਗਾਤਾਰ ਉਹਨੂੰ ਖਾਣਾ ਦੇਣ ਜਾਂਦਾ, ਹੌਲੀ ਹੌਲੀ ਉਹਦੇ ਨਾਲ ਗੱਲ ਕੀਤੀ। ਉਹਦਾ ਚਿਹਰਾ ਜਿਹੜਾ ਸੀਗਾ ਉਹ ਮਰਦਾਂ ਵਾਂਗ ਸੀ, ਦਾੜੀ ਸੀ ਉਹਦੇ ਤੇ ਪਹਿਰਾਵਾ ਉਹਦੇ ਜਿਹੜੇ ਨਹੁੰ ਵਧੇ ਹੋਏ ਸੀ ਜਾਂ ਛਾਪਾਂ ਛੱਲੇ ਪਾਏ ਸੀ ਔਰਤਾਂ ਵਾਂਗ ਸੀ। ਉਹਨੇ ਹੱਥ ਦੇਖਣਾ ਤੇ ਮੁੜ ਆਉਣਾ ਖਾਣਾ ਦੇ ਕੇ। ਕਈ ਮਹੀਨੇ ਬਾਅਦ ਹੌਲੀ ਹੌਲੀ ਉਹਦੀ ਅਟੈਚਮੈਂਟ ਹੋਈ ਤਾਂ ਉਸ ਰਜਾਈ ਦੇ ਵਿੱਚੋਂ ਹੱਥ ਨਿਕਲਦਾ ਸੀ ਜਿਹੜਾ, ਇੱਕ ਦਿਨ ਉਹਦੇ ਚੋਂ ਉਹ ਫੇਸ ਬਾਹਰ ਆਇਆ ਤਾਂ ਉਹਨੇ ਦੱਸਿਆ ਵੀ ਪੁੱਤ ਮੈਂ ਕਿੰਨਰ ਆ, ਮੈਂ ਤੁਹਾਡੇ ਸ਼ਹਿਰ ਦੀ ਰਾਣੀ ਸੀ, ਵੀ ਮੇਰਾ ਇਸ ਸ਼ਹਿਰ ਦੇ ਵਿੱਚ ਹਰ ਘਰ ਚ ਆਉਣਾ ਜਾਣਾ ਸੀ, ਮੈਂ ਦੁਆਵਾਂ ਦਿੰਦੀ ਸੀ, ਅਰਦਾਸਾਂ ਕਰਦੀ ਸੀ, ਪਰ ਕੁਛ ਇਸ ਤਰ੍ਹਾਂ ਵਾਪਰਿਆ ਵੀ ਮੇਰੇ ਜਿਹੜਾ ਘਰ ਸੀ ਉਹਦੇ ਵਿੱਚ ਦੂਸਰਿਆਂ ਨੇ ਆ ਕੇ ਕਬਜ਼ਾ ਕਰ ਲਿਆ ਤੇ ਮੈਂ ਬਿਮਾਰ ਰਹਿਣ ਲੱਗ ਗਈ। ਪਹਿਲਾਂ ਤਾਂ ਮੈਨੂੰ ਇੱਕ ਕੋਨੇ 'ਚ ਪਾ ਦਿੱਤਾ ਗਿਆ, ਫਿਰ ਜਦੋਂ ਮੈਂ ਜ਼ਿਆਦਾ ਬਿਮਾਰ ਹੋ ਗਈ ਮੈਨੂੰ ਹਸਪੀਟਲ ਲੈ ਕੇ ਆਏ। ਇੱਥੇ ਆਏ ਤੋਂ ਪਤਾ ਲੱਗਿਆ ਮੈਨੂੰ ਟੀਬੀ ਦੀ ਬਿਮਾਰੀ ਆ ਤੇ ਉਹ ਮੈਨੂੰ ਇੱਥੇ ਛੱਡ ਕੇ ਭੱਜ ਗਏ। ਹੁਣ ਹਸਪੀਟਲ ਵਾਲਿਆਂ ਨੇ ਵੀ ਚੱਕ ਕੇ ਉਹਨੂੰ ਬਾਹਰ ਕੱਢਤਾ ਤੇ ਉਹ ਬਾਹਰ ਸ਼ਰਮ ਦੀ ਮਾਰੀ ਵਿਚਾਰੀ ਉੱਥੇ ਰਜਾਈ ਦੇ ਵਿੱਚ ਹੀ ਕਈ ਮਹੀਨੇ ਬੀਤਦੇ ਚਲੇ ਗਏ। ਅਖੀਰ ਸਾਲ ਦੇ ਵਿੱਚ ਤਬਦੀਲ ਹੋ ਗਿਆ ਉਹ ਸਮਾਂ। ਤਾਂ ਉਹ ਵੀਰ ਨੇ ਜਿਹਨੇ ਸਾਡੇ ਨਾਲ ਸੰਪਰਕ ਕੀਤਾ ਸੀ, ਇੱਕ ਦਿਨ ਅਚਾਨਕ ਉਹਦਾ ਫੋਨ ਆਉਂਦਾ ਤੇ ਕਹਿੰਦਾ ਬਾਈ ਜਿਹੜੇ ਮੈਂ ਤੁਹਾਨੂੰ ਫੋਨ ਕਰਦਾ ਸੀ, ਵੀਡੀਓ ਭੇਜਦਾ ਸੀਗਾ, ਵੀ ਉਹ ਇਸ ਤਰ੍ਹਾਂ ਇੱਕ ਕਿੰਨਰ ਆ ਉਹ, ਵੀ ਉਹ ਕੋਈ ਮਾਤਾ ਜਾਂ ਕੋਈ ਬਜ਼ੁਰਗ ਨਹੀਂ ਹੈਗਾ। ਤਾਂ ਸਾਡੇ ਵੀ ਮਨ ਨੂੰ ਬੜੀ ਇੱਕ ਠੇਸ ਪਹੁੰਚੀ ਜਦ ਉਹਨਾਂ ਨੇ ਸਾਨੂੰ ਇੱਕ ਕਿੰਨਰ ਲਫ਼ਜ਼ ਬੋਲਿਆ ਤਾਂ ਸਾਡੇ ਵੀ ਮਨ ਦੇ ਵਿੱਚ ਉਹ ਪੈਦਾ ਹੋਈ ਭਾਵਨਾ ਵੀ ਯਾਰ ਸਾਡੀਆਂ ਲੋਹੜੀਆਂ ਤੇ ਇਹਨਾਂ ਨੇ ਸਾਨੂੰ ਦੁਆਵਾਂ ਦਿੱਤੀਆਂ, ਸਾਡੀਆਂ ਮਾਵਾਂ ਨੇ ਇਹਨਾਂ ਨੂੰ ਛਾਪਾਂ ਛੱਲੇ ਸੂਟ ਦੇ ਦੇ ਕੇ ਨਵਾਜਿਆ। ਤੇ ਅੱਜ ਪਹਿਲੀ ਵਾਰੀ ਹੈਰਾਨਗੀ ਦੀ ਗੱਲ ਆ ਵੀ ਮੈਂ ਕਿੰਨਰ ਸਮਾਜ ਚੋਂ ਇੱਕ ਬੰਦਾ ਸੁਣ ਰਿਹਾ ਵੀ ਲਵਾਰਸ ਪਿਆ, ਤੇ ਲੱਖਾਂ ਚੋਂ ਇੱਕ, ਕਰੋੜਾਂ ਚੋਂ ਇੱਕ ਹੁੰਦਾ। ਪੂਰੇ ਪੰਜਾਬ ਦੇ ਵਿੱਚ ਕਿੰਨੇ ਕੁ ਹੋਣਗੇ ਕਿਤੇ ਇਸ ਤਰ੍ਹਾਂ ਦੇ ਬੰਦੇ? ਵੀ ਜੇ ਅੱਜ ਇਸ ਕੈਟਾਗਰੀ ਦੇ ਵਿੱਚ ਵੀ ਇਹ ਪ੍ਰੋਬਲਮ ਆ ਗਈ ਆ ਵੀ ਉਹ ਰੁਲ ਰਿਹਾ, ਤਾਂ ਬੜੀ ਦੁੱਖ ਦੀ ਗੱਲ ਆ। ਅਸੀਂ ਤੁਰੰਤ ਗੱਡੀ ਚੱਕੀ, ਤੜਕਿਓਂ ਅਸੀਂ ਇੱਥੋਂ ਤੁਰ ਪਏ, ਸਵੇਰ ਹੁੰਦਿਆਂ ਅਸੀਂ ਉੱਥੇ ਜਾ ਪਹੁੰਚੇ। ਉੱਥੋਂ ਮਾਤਾ ਜੀ ਨੂੰ ਲੈ ਕੇ ਆਏ, ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ। ਮੈਂ ਉਹਨੂੰ ਇੱਕੋ ਹੀ ਗੱਲ ਜਾ ਕੇ ਮੰਗੀ, ਮੈਂ ਕਿਹਾ ਮਾਂ ਮੈਨੂੰ ਤੇਰੀ ਸੇਵਾ ਚਾਹੀਦੀ ਹੈ ਬਸ। ਉਹ ਆਉਣ ਨੂੰ ਐਗਰੀ ਨਹੀਂ ਸੀ, ਕਿਸੇ ਦੇ ਤਾਂ ਵੀ ਆਖੇ ਨਹੀਂ ਸੀ ਲੱਗਦੇ। ਉਹ ਕਹਿੰਦੀ ਸੀ ਮੈਂ ਹਰ ਰੋਜ਼ ਅਰਦਾਸ ਕਰਦੀ ਹਾਂ ਵੀ ਇਹ ਅਕਾਲ ਪਰਮਾਤਮਾ ਮੈਨੂੰ ਚੱਕ ਲਾ। ਤੇ ਜਦੋਂ ਮੈਂ ਉਹਨੂੰ ਜਾ ਕੇ ਮਾਂ ਨੂੰ ਕਿਹਾ, ਮੈਂ ਕਿਹਾ ਮਾਂ ਮੈਂ ਤੇਰਾ ਪੁੱਤ ਆ, ਤੇਰੀ ਸੇਵਾ ਵਾਸਤੇ ਤੈਨੂੰ ਲੈਣ ਆਇਆ, ਮੇਰੀ ਝੋਲੀ ਸੇਵਾ ਪਾ ਦੇ। ਉਸ ਤੋਂ ਬਾਅਦ ਉਹਨੇ ਇੱਕ ਵੀ ਲਫ਼ਜ਼ ਨਹੀਂ ਬੋਲਿਆ। ਬਸ ਉਹਨੂੰ ਅਸੀਂ ਉਠਾਇਆ, ਫੜ ਕੇ ਗੱਡੀ 'ਚ ਬਿਠਾ ਲਿਆ, ਇੱਥੇ ਲੈ ਆਏ। ਇੱਥੇ ਲਿਆ ਕੇ ਉਹਦਾ ਇਸ਼ਨਾਨ ਪਾਣੀ ਕਰਾਉਣ ਲੱਗੇ। ਅਸੀਂ ਵੀ ਕਨਫਿਊਜ਼ ਸੀ ਵੀ ਇਹਨੂੰ ਕੌਣ ਨਵਾਵੇ, ਲੇਡੀਜ਼ ਵਾਲੇ ਪਾਸੇ ਭੇਜੀਏ ਜਾਂ ਜੈਂਟਸ ਵਾਲੇ ਪਾਸੇ ਭੇਜੀਏ। ਚਲੋ ਮੈਂ ਮਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਤੂੰ ਦੱਸ ਕਿਹੜੇ ਕੱਪੜੇ ਪਾਉਣੇ ਆ, ਕਿੱਦਾਂ ਦੇ? ਉਹ ਕਹਿੰਦੀ ਮੇਰੇ ਮੈਨੂੰ ਬੰਗਾਂ ਚਾਹੀਦੀਆਂ, ਮੈਨੂੰ ਸੂਟ ਚਾਹੀਦਾ, ਚੁੰਨੀ ਚਾਹੀਦੀ। ਮੈਂ ਮਾਤਾ ਹੁਣਾਂ ਦੀ ਡਿਊਟੀ ਲਾਈ, ਸਾਡੇ ਮੰਮੀ ਹੁਣਾਂ ਨੇ ਉਹਨਾਂ ਨੂੰ ਲੈ ਕੇ ਗਏ, ਇਸ਼ਨਾਨ ਕਰਾਇਆ, ਨਵਾਇਆ, ਨਵਾ ਕੇ ਉਹਦੇ ਕੱਪੜੇ ਬਦਲਾਏ, ਵਾਲ ਵਾਹ ਕੇ ਗੁੱਤ ਕੀਤੀ, ਵਾਲਾਂ ਬੰਗਾਂ ਪਾਤੀਆਂ। ਇੰਨਾ ਸੋਹਣਾ ਜਾਣੀ ਕਿ ਉਹਦਾ ਰੂਪ ਆਇਆ ਸਾਹਮਣੇ, ਬੜਾ ਤੰਦਰੁਸਤ, ਜਮਾਂ ਫਿੱਟ ਪੂਰਾ ਸਰੀਰ, ਕੋਈ ਪਰੇਸ਼ਾਨੀ ਨਹੀਂ। ਅਸੀਂ ਇੱਥੋਂ ਹਸਪੀਟਲ 'ਚ ਪਾਤਾ, ਰਾਤ ਨੂੰ ਡਾਕਟਰ ਨੇ ਚੈੱਕ ਕੀਤੇ, ਵਾਈਟਲ ਸਾਰੇ ਪੂਰੇ, ਬੀਪੀ ਸ਼ੂਗਰ ਕੁਛ ਨਹੀਂ ਸੀ ਘਟਿਆ ਵਧਿਆ, ਸਾਰੇ ਟੈਸਟ ਨਾਰਮਲ ਆਏ। ਸਵੇਰ ਨੂੰ ਜਦੋਂ ਅਸੀਂ ਜਾ ਕੇ ਉਠਾਇਆ ਤੜਕੇ ਪੰਜ ਵਜੇ, ਤੇ ਉਹਨਾਂ ਦੀ ਡੈਥ ਹੋਈ। ਉਹ ਸਿਰਫ ਸਾਡੇ ਕੋਲੇ ਇੱਥੇ ਉਹ ਆਪਣੇ ਜਿਹੜੇ ਉਹਨੇ ਉਹਦੇ ਨਾਲ ਉੱਪਰ ਵਾਲੇ ਨਾਲ ਵਾਅਦੇ ਕੀਤੇ ਹੋਏ ਸੀ ਜਾਂ ਉੱਪਰ ਵਾਲੇ ਨੇ ਉਹਦੇ ਨਾਲ ਵਾਅਦੇ ਕੀਤੇ ਸੀ, ਉਹ ਪੂਰੇ ਕਰਨ ਲਈ। ਉਸ ਗੰਦਗੀ 'ਚ ਉਹ ਮਰ ਨਹੀਂ ਸੀ ਸਕਦੇ। ਉਸ ਕੱਪੜਿਆਂ ਦੇ ਵਿੱਚ, ਗੰਦਗੀ ਭਰੇ ਕੱਪੜਿਆਂ 'ਚ ਉਹ ਉੱਥੇ ਉਹਦਾ ਜਾ ਕੇ ਆਪਣਾ ਫੇਸ ਵੀ ਨਹੀਂ ਸੀ ਦਿਖਾ ਸਕਦੇ ਉੱਪਰ ਵਾਲੇ ਨੂੰ। ਤੇ ਪ੍ਰਮਾਤਮਾ ਨੇ ਸਾਡੇ ਹੱਥੋਂ ਜਿਹੜੀ ਚੌਵੀ ਘੰਟਿਆਂ ਦੀ ਕੋਈ ਸੇਵਾ ਲਈ ਤੇ ਉਹਦਾ ਅੰਤਮ ਸੰਸਕਾਰ। ਉਹਦੇ ਜਿਉਂਦੇ ਜੀ ਕੁਝ ਗੱਲਾਂ ਮੈਂ ਕੀਤੀਆਂ, ਹਾਲਾਂਕਿ ਉਹ ਤੰਦਰੁਸਤ ਸੀ, ਪਤਾ ਨਹੀਂ ਕਿਉਂ ਕਹਾਈਆਂ ਰੱਬ ਨੇ ਮੇਰੇ ਤੋਂ। ਉਹ ਦੱਸਣ ਲੱਗ ਗਏ ਵਿੱਚ ਬੰਦੇ ਵੀ ਜਦੋਂ ਇਹਦੀ ਕੋਈ ਡੈਥ ਹੁੰਦੀ ਆ ਵੀ ਇਹ ਜੁੱਤੀਆਂ ਮਾਰਦੇ ਆ। ਉੱਥੇ ਵੀ ਸਾਨੂੰ ਕਿਸੇ ਨੇ ਕਿਹਾ ਜਦੋਂ ਲੈਣ ਗਏ ਵੀ ਜੇ ਇੱਥੇ ਮਰ ਗਈ ਤੂੰ ਇਹਨੂੰ ਜੁੱਤੀਆਂ ਮਾਰਦੇ ਲੈ ਕੇ ਜਾਣਗੇ, ਇੱਦਾਂ ਕਰਨਗੇ। ਤਾਂ ਮੈਂ ਮਾਂ ਨੂੰ ਕਿਹਾ, ਮੈਂ ਕਿਹਾ ਮਾਂ ਜੇ, ਜੇ ਤੈਨੂੰ ਕੋਈ ਗੱਲਬਾਤ ਹੁੰਦੀ ਆ ਨਾ ਕਦੇ, ਤੇ ਤੇਰਾ ਸੰਸਕਾਰ ਅਸੀਂ ਪੂਰੀ ਸ਼ਾਨੋ ਸ਼ੌਕਤ ਨਾਲ ਕਰਾਂਗੇ। ਤੇ ਉਹ ਅਸੀਂ ਇੱਥੇ ਉਸੇ ਤਰੀਕੇ ਨਾਲ ਉਹਦਾ ਸੰਸਕਾਰ ਵੀ ਕੀਤਾ, ਮਾਤਾ ਜੀ ਦਾ ਪੂਰਾ ਉਹਦੇ ਭੋਗ ਪਾਇਆ, ਲੰਗਰ ਛਕਾਇਆ, ਮਿੱਠਾ ਸਬਜ਼ੀ ਬਣਾ ਕੇ ਸਾਰਾ ਪ੍ਰਸ਼ਾਦਾ ਛਕਾਇਆ ਸੰਗਤ ਨੂੰ। ਇਹ ਕਿ ਸਾਡੀ ਇੱਕ ਇਸ ਸਮਾਜ ਦੇ ਨਾਲ ਇੰਨੀ ਕੁ ਇੱਕ ਸਾਂਝ ਆ। ਤੇ ਸਾਨੂੰ ਇਸ ਗੱਲ ਦਾ ਦਰਦ ਵੀ ਰਿਹਾ, ਦੁੱਖ ਵੀ ਰਿਹਾ ਵੀ ਏਡੇ ਉੱਚੇ ਪੱਧਰ ਤੋਂ ਇੱਕ ਉਹਦੇ ਸੰਸਕਾਰ ਤੇ ਉਹਦੇ ਭੋਗ ਤੇ ਅਸੀਂ ਅਨਾਉਂਸਮੈਂਟ ਵੀ ਕੀਤਾ ਪਹਿਲਾਂ ਵੀ ਜੇ ਕੋਈ ਵੀਰ ਭਰਾ ਆਉਣਾ ਚਾਹੁੰਦਾ ਹਨਾ, ਜਿਹੜਾ ਇਸ ਸਮਾਜ ਨਾਲ ਸੰਬੰਧਿਤ ਆ, ਵੀ ਜ਼ਰੂਰ ਆਵੇ, ਪਰ ਕਿਸੇ ਵੱਲੋਂ ਸਾਨੂੰ ਕੋਈ ਕਾਲ ਨਹੀਂ ਆਈ। ਹੁਣ ਤੁਹਾਡੇ ਮਸਲੇ ਤੇ ਜੇ ਆਪਾਂ ਗੱਲ ਕਰਦੇ ਹਾਂ, ਜਿਵੇਂ ਭੈਣ ਜੀ ਦੱਸਦੇ, ਤੁਹਾਨੂੰ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਕਿੰਨੀਆਂ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ। ਮਤਲਬ ਅੱਜ ਸਾਡੇ ਸਮਾਜਿਕ ਸਾਡੀ ਸੋਚ ਆ ਜਿਹੜੀ, ਸਾਡੀ ਮਾਨਸਿਕਤਾ ਜਿਹੜੀ, ਉਹ ਕਿਸ ਪੱਧਰ ਤੱਕ ਗਿਰ ਗਈ ਆ। ਇੰਨੀ ਜ਼ਿਆਦਾ ਅਸੀਂ ਸੈਲਫਿਸ਼ ਹੋਈ ਜਾਂਦੇ ਆ, ਅਸੀਂ ਉਹਨਾਂ ਆਪਣੀਆਂ ਪੁਰਾਣੀਆਂ ਰੀਤੀ ਰਿਵਾਜਾਂ ਤੋਂ ਵੀ ਟੁੱਟਦੇ ਜਾ ਰਹੇ ਆ ਜਿਹੜੀਆਂ ਸਾਡੇ ਜਨਮ ਤੋਂ ਸਾਡੇ ਨਾਲ ਜੁੜੀਆਂ ਹੋਈਆਂ, ਜਿਹੜੀਆਂ ਸਾਨੂੰ ਗੁੜ੍ਹਤੀ ਦੇ ਵਿੱਚ ਚੀਜ਼ਾਂ ਮਿਲੀਆਂ ਹੋਈਆਂ, ਉਹਨਾਂ ਤੋਂ ਵੀ ਅਸੀਂ ਟੁੱਟਦੇ ਜਾ ਰਹੇ ਹਾਂ। ਔਰ ਦੂਸਰੀ, ਜੇ ਤੁਤੇ ਤੁਹਾਡੇ ਵਰਗਾ ਕੋਈ ਮੈਂਬਰ ਉਸ ਕੜੀ ਨੂੰ ਤੋੜ ਕੇ ਅੱਗੇ ਵਧਣਾ ਚਾਹੁੰਦਾ, ਕੋਈ ਉਸ ਜੰਜੀਰ ਨੂੰ ਤੋੜ ਕੇ ਅੱਗੇ ਵੱਧ ਕੇ ਸਮਾਜ ਦੀ ਸੇਵਾ ਕਰਨਾ ਚਾਹੁੰਦਾ, ਤੇ ਤੁਹਾਡੇ ਵਰਗੇ ਲੋਕਾਂ ਲਈ ਵੀ ਕਿੰਨੀਆਂ ਅੜਚਣਾ, ਕਿੰਨੀਆਂ ਸਮੱਸਿਆਵਾਂ ਪੈਦਾ ਕਰਦਾ ਸਮਾਜ। ਇਸ ਕਰਕੇ ਬੱਚਿਓ, ਅੱਜ ਆਪਣੇ ਕੋਲੇ ਕਿਉਂ ਆਏ ਨੇ? ਸਿਰਫ ਇਸ ਕਰਕੇ ਵੀ ਜਦੋਂ ਤੁਸੀਂ ਹੁਣ ਵੱਡੇ ਹੋਣਾ, ਤੁਹਾਡੇ ਹੱਥ ਦੇ ਵਿੱਚ ਸਾਡੇ ਸਮਾਜ ਦੀ ਵਾਗਡੋਰ ਆਉਣੀ ਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੱਡੇ ਮੁਕਾਮ ਤੇ ਪਹੁੰਚਣਾ, ਤਾਂ ਉਸ ਟਾਈਮ ਤੁਹਾਡੇ ਸਾਹਮਣੇ ਵੀ ਇਸ ਤਰ੍ਹਾਂ ਦੀਆਂ ਚੁਣੌਤੀਆਂ ਆਉਣਗੀਆਂ। ਕਦੇ ਇਸ ਤਰ੍ਹਾਂ ਦਾ ਕੋਈ ਤੁਹਾਡੇ ਨਾਲ ਵੀ ਇਨਸੀਡੈਂਟ ਹੋਵੇ ਜਿੱਦਾਂ ਦਾ ਆਪਾਂ ਅੱਜ ਸੁਣ ਰਹੇ ਹਾਂ ਭੈਣ ਜੀ ਦੇ ਨਾਲ ਜੋ ਇਹਨਾਂ ਨੇ ਮਹਿਸੂਸ ਕੀਤਾ। ਆਪਾਂ ਉਸ ਊਚ ਨੀਚ ਤੋਂ ਉੱਪਰ ਉੱਠ ਕੇ ਸੁੱਚੀ ਤੇ ਸੱਚੀ ਸੋਚ ਦੇ ਨਾਲ ਰੱਬ ਨੇ ਬਣਾਏ ਹੋਏ ਇਨਸਾਨ ਦੀ ਇੱਜ਼ਤ ਕਰਨੀ ਹੈ। ਇਨਸਾਨ ਇਨਸਾਨ ਹੀ ਆ, ਚਾਹੇ ਉਹ ਔਰਤ ਆ, ਚਾਹੇ ਉਹ ਮਰਦ ਆ, ਚਾਹੇ ਉਹ ਟਰਾਂਸਜੈਂਡਰ ਆ, ਇਨਸਾਨ ਇਨਸਾਨ ਹੀ ਆ। ਰੱਬ ਨੇ ਪੈਦਾ ਕੀਤਾ ਆਪਾਂ ਨੂੰ। ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੇ ਆਪਾਂ ਗੱਲ ਕਰਦੇ ਹਾਂ, ਜੇ ਆਪਾਂ ਉਹਨੂੰ ਮੰਨਦੇ ਹਾਂ ਉੱਪਰ ਵਾਲੇ ਨੂੰ, ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਉਹਦੀਆਂ ਬਣਾਈਆਂ ਹੋਈਆਂ ਇਹਨਾਂ ਸਾਡੀਆਂ ਜਿਹੜੀਆਂ ਇਨਸਾਨੀ ਸਰੀਰਾਂ ਨੂੰ ਵੀ ਉਹਨਾਂ ਦੀ ਵੀ ਅਸੀਂ ਇੱਜ਼ਤ ਕਰੀਏ, ਉਹਨਾਂ ਦਾ ਵੀ ਅਸੀਂ ਮਾਣ ਕਰੀਏ। ਤੇ ਅੱਜ ਇੰਨੇ ਪੜ੍ਹੇ ਲਿਖੇ, ਇੰਨੇ ਉੱਚ ਕੋਟੀ ਦੇ, ਮੰਨ ਲਓ ਕਹਿ ਸਕਦੇ ਹਾਂ ਆਪਾਂ ਵੀ ਇਹ ਸੋਚ ਰੱਖਣ ਵਾਲੇ ਇਨਸਾਨ ਅੱਜ ਸਾਡੇ ਘਰ ਆਏ ਨੇ। ਅਸੀਂ ਇਹਨਾਂ ਤੋਂ ਕੁਝ ਸਿੱਖਿਆ ਵੀ ਲਈਏ। ਮੈਂ ਆਪਣੇ ਬੱਚਿਆਂ ਨੂੰ ਬੇਨਤੀ ਵੀ ਕਰਾਂਗਾ ਵੀ ਆਪਾਂ ਜੇ ਕੋਈ ਸਵਾਲ ਵੀ ਕਰਨਾ ਇਹਨਾਂ ਤੋਂ, ਉਹ ਵੀ ਪੁੱਛੋ, ਜੇ ਤੁਹਾਡੇ ਕੋਈ ਮਨ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੈ। ਪਰ ਅੱਜ ਇੱਕ ਗੱਲ ਨੂੰ ਜ਼ਰੂਰ ਮਹਿਸੂਸ ਕਰਿਓ, ਜਿਹੜੀਆਂ ਗੱਲਾਂ ਇਹ ਆਪਣੇ ਨਾਲ ਕਰਕੇ ਚੱਲੇ ਆ ਜਾਂ ਜਿਹੜੀਆਂ ਇਹਨਾਂ ਬਾਰੇ ਆਪਾਂ ਗੱਲਾਂ ਕਰ ਰਹੇ ਹਾਂ, ਉਹ ਸਾਰੀਆਂ ਗੱਲਾਂ ਦਾ ਕੀ ਮਹੱਤਵ ਆ ਸਾਡੀ ਜ਼ਿੰਦਗੀ 'ਚ, ਕੀ ਮੋਟਿਵ ਆ ਇਹਨਾਂ ਦਾ ਸਾਡੀ ਜ਼ਿੰਦਗੀ ਦੇ ਵਿੱਚ। ਇਸ ਕਰਕੇ ਅੱਜ ਇਹਨਾਂ ਵੱਲੋਂ ਇੱਕ ਫੂਡ ਵੈਨ ਸ਼ੁਰੂ ਕੀਤੀ ਜਾ ਰਹੀ ਹੈ ਚੰਡੀਗੜ੍ਹ ਸ਼ਹਿਰ ਦੇ ਵਿੱਚ, ਜਿੱਥੇ ਇਹਨਾਂ ਨੇ ਆਪਣੀ ਕਿਰਤ ਕਮਾਈ ਵਾਸਤੇ, ਇਹਨਾਂ ਨੇ ਦੇਖੋ ਆਪਣੀਆਂ ਉਹ ਸਮਾਜ ਦੀਆਂ ਪਾਈਆਂ ਹੋਈਆਂ ਬੇੜੀਆਂ ਨੂੰ ਤੋੜ ਕੇ ਇੱਕ ਅਲੱਗ ਲਾਈਨ ਬਣਾਉਣੀ ਸ਼ੁਰੂ ਕਰ ਦਿੱਤੀ ਵੀ ਇਕੱਲਾ ਇਨਸਾਨ, ਜਿਵੇਂ ਸਾਡੇ ਖੁਸਰਿਆਂ ਦੀ ਗੱਲ ਕਰਦੇ ਹਾਂ ਆਪਾਂ, ਵੀ ਸਿਰਫ ਉਹ ਅੱਡੀ ਲਾ ਕੇ ਨੱਚਣ ਵਾਸਤੇ ਨਹੀਂ ਹੈਗੇ, ਉਹ ਸਾਡੇ ਘਰੇ ਆ ਕੇ ਨੱਚ ਕੇ ਜਾਣ ਤੇ ਉਹ ਤੁਹਾਡੇ ਤੋਂ ਵਧਾਈਆਂ ਲੈਣ, ਇਕੱਲਾ ਇਸ ਕਾਰਨ ਵਾਸਤੇ ਉਹਨਾਂ ਦਾ ਜਨਮ ਨਹੀਂ ਹੋਇਆ। ਉਹ ਇੱਕ ਆਮ ਇਨਸਾਨ ਨੇ, ਉਹ ਇੱਕ ਆਮ ਇਨਸਾਨ ਵਾਂਗ ਇੱਕ ਚੰਗਾ ਫਿਊਚਰ, ਇੱਕ ਚੰਗੀ ਜ਼ਿੰਦਗੀ ਜਿਉਣ ਦੇ ਹੱਕਦਾਰ ਨੇ, ਤੇ ਉਹਨਾਂ ਨੂੰ ਅਸੀਂ ਉਸ ਨਿਗਾਹ ਨਾਲ ਦੇਖੀਏ। ਅੱਜ ਜਿਹੜੀ ਇਹ ਫੂਡ ਵੈਨ ਸ਼ੁਰੂ ਕਰਨ ਲੱਗੇ ਆ, ਆਪਾਂ ਸਾਰੇ ਅਰਦਾਸ ਕਰੀਏ ਉਹ ਫੂਡ ਵੈਨ ਨਹੀਂ, ਉਹ ਫੂਡ ਚੇਨ ਬਣ ਕੇ ਅੱਗੇ ਜਾਵੇ। ਉਹ ਪੂਰੀ ਉਹ ਪੂਰੀ ਦੁਨੀਆ ਦੇ ਵਿੱਚ, ਜਿਵੇਂ ਆਪਾਂ ਕੇ ਐਫ ਸੀ ਸੁਣਦੇ ਆ, ਮੈਕਡੋਨਲਡ ਸੁਣਦੇ ਆ, ਇਸ ਤਰ੍ਹਾਂ ਦਾ ਇੱਕ ਬ੍ਰਾਂਡ ਬਣੇ, ਪੂਰੀ ਦੁਨੀਆ ਦੇ ਵਿੱਚ ਜਿਹੜੇ ਲੋਕ ਆ ਉਹਨਾਂ ਨੂੰ ਅਵੇਅਰਨੈਸ ਹੋਵੇ ਵੀ ਇਹ ਟਰਾਂਸਜੈਂਡਰ ਆ ਜਿਹੜੇ, ਇਹ ਵੀ ਸਾਡੇ ਵਰਗੇ ਨੇ, ਇਹਨਾਂ ਦੇ ਵਿੱਚ ਕੋਈ ਊਣਤਾਈ ਨਹੀਂ ਹੈਗੀ, ਇਹ ਕੋਈ ਇਹਨਾਂ ਦੇ ਕੋਈ ਮੱਥੇ ਤੇ ਕਲੰਕ ਨਹੀਂ ਲੱਗਿਆ ਹੋਇਆ, ਇਹ ਕੋਈ ਸਾਡੇ ਤੋਂ ਅਲੱਗ ਨਹੀਂ ਹੈਗੇ, ਸਾਡੇ ਵਰਗੇ ਖੂਨ ਆ, ਸਾਡੇ ਵਰਗੀ ਸਰੀਰਕ ਸਮੱਸਿਆਵਾਂ ਇਹਨਾਂ ਦੀਆਂ, ਪਰ ਜ਼ਿੰਮੇਵਾਰੀ ਹੈ ਜਿਹੜੀ ਸਾਡੀ ਬਣਦੀ ਵੀ ਅਸੀਂ ਉਹ ਕਿਸ ਤਰ੍ਹਾਂ ਨਿਭਾਉਣੀ ਆ, ਉਹ ਸਾਡੇ ਹੱਥ ਦੇ ਵਿੱਚ ਹੈ। ਤੇ ਆਪਾਂ ਸਾਰੇ ਅਰਦਾਸ ਵੀ ਕਰੀਏ ਤੇ ਇੱਕ ਅਸੀਂ ਤੁਹਾਨੂੰ ਭੈਣ ਜੀ ਵਿਸ਼ਵਾਸ ਵੀ ਦਿਵਾਉਂਦੇ ਆ, ਸਾਡੇ ਲਈ ਕਦੇ ਵੀ ਜਿੱਥੇ ਵੀ ਕਦੇ ਜ਼ਰੂਰਤ ਹੋਵੇ ਅਸੀਂ ਤੁਹਾਡੇ ਨਾਲ ਖੜਾਂਗੇ ਹਮੇਸ਼ਾ। ਔਰ ਅਸੀਂ ਇੱਕ ਦਿਨ ਪਰਿਵਾਰ ਨੂੰ ਲੈ ਕੇ ਆਪਣੇ ਨੂੰ ਅਸੀਂ ਉੱਥੇ ਆਵਾਂਗੇ ਵੀ ਤੁਹਾਡੀ ਵੋਟ ਦੀਆਂ ਤੇ ਉੱਥੇ ਆ ਕੇ ਅਸੀਂ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਸੋਸ਼ਲ ਮੀਡੀਆ ਰਾਹੀਂ ਲੋਕਾਂ ਨੂੰ ਅਵੇਅਰ ਵੀ ਕਰਾਂਗੇ ਵੀ ਭਾਈ ਆਪਣੀ ਜ਼ਿੰਮੇਵਾਰੀ ਨੂੰ ਅਸੀਂ ਸਮਝੀਏ, ਅਸੀਂ ਉਹਨਾਂ ਚੀਜ਼ਾਂ ਨੂੰ ਛੱਡ ਕੇ ਅੱਗੇ ਵਧੀਏ। ਹੁਣ ਸਾਡੇ ਬੱਚੇ ਬੱਚੀਆਂ ਸਾਡੇ ਇਹ ਸਭ ਚੀਜ਼ਾਂ ਨੂੰ ਸਮਝਦੇ ਆ, ਹੁਣ ਇਹਨਾਂ ਨੂੰ ਕਿਸੇ ਚੀਜ਼ ਦੀ ਇਦਾਂ ਨਹੀਂ ਹੈਗੀ ਵੀ ਇਹ ਸਿਰਫ ਇੱਕੋ ਹੀ ਕੈਟਾਗਰੀ ਦਾ ਹੈਗਾ ਵਾ, ਇਹ ਸਾਰਿਆਂ ਲਈ ਬਰਾਬਰ ਦਾ ਹੱਕਦਾਰ ਆ ਸਮਾਜ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੇਰੇ ਤੋਂ ਕੋਈ ਉੱਚਾ ਨੀਵਾਂ ਲਫ਼ਜ਼ ਬੋਲਿਆ ਗਿਆ ਹੋਵੇ ਤੁਹਾਡੀ ਸ਼ਾਨ 'ਚ ਮਾਫੀ ਮੰਗਦੇ ਆ ਤੇ ਵਧਾਈਆਂ ਦਿੰਦੇ ਆ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ। ਤੇ ਸਾਰੇ ਜਿੰਨੇ ਵੀ ਤੁਹਾਡੀ ਟੀਮ ਦੇ ਵਿੱਚ ਮੈਂਬਰ ਨੇ ਜਿਹੜੇ ਕੋਸ਼ਿਸ਼ਾਂ ਕਰ ਰਹੇ ਨੇ, ਤੁਹਾਨੂੰ ਆਪਣੇ ਹੱਥੀਂ ਕਿਰਤ ਕਰਨ ਦੇ ਵਿੱਚ ਤੁਹਾਡਾ ਸਹਿਯੋਗ ਦੇ ਰਹੇ ਨੇ, ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਸੱਚੇ ਪਾਤਸ਼ਾਹ ਤਾਕਤ ਬਖਸ਼ਣ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ਣ। ਤੇ ਤੁਸੀਂ ਸਾਡੇ ਅੱਜ ਸੁਪਨਿਆਂ ਦੇ ਘਰ ਆਏ ਹੋ, ਜੀ ਆਇਆਂ ਨੂੰ, welcome, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।